ਖੁਸ਼ੀਆਂ ਦਾ ਤਿਉਹਾਰ ਹੈ ਲੋਹੜੀ, ਰੀਝਾਂ ਦਾ ਸ਼ਿੰਗਾਰ ਹੈ ਲੋਹੜੀ। ਨਵ ਜੰਮੇ ਇੱਕ ਬੱਚੇ ਦੇ ਲਈ ਇੱਕ ਸੁੰਦਰ ਉਪਹਾਰ ਹੈ ਲੋਹੜੀ। ਖੁਸ਼ਹਾਲੀ ਦੇ ਇਸ ਵਿਹੜੇ ਅੰਦਰ ਫਸਲਾਂ ਦਾ ਸਤਿਕਾਰ ਹੈ ਲੋਹੜੀ। ਪੰਜਾਬੀਅਤ ਦੇ ਗਹਿਣੇ ਦੇ ਵਿੱਚ ਇੱਕ ਸੁੱਚਾ ਕਿਰਦਾਰ ਹੈ ਲੋਹੜੀ। ਹਾਂਜੀ, ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਲਾਮ, ਆਦਾਬ, ਨਮਸਕਾਰ, ਰਾਮ ਰਾਮ। ਲੋਹੜੀ ਦੇ ਇਸ ਪਾਵਨ ਪਵਿੱਤਰ ਤਿਉਹਾਰ ਦੀਆਂ ਸਮੂਹ ਸੰਗਤਾਂ ਨੂੰ, ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਵਸਦੀਆਂ ਸੰਗਤਾਂ ਨੂੰ ਲੋਹੜੀ ਦੇ ਇਸ ਪਾਵਨ ਤਿਉਹਾਰ ਦੀਆਂ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਆਪ ਸਾਰਿਆਂ ਦੇ ਘਰਾਂ ਦੇ ਵਿੱਚ ਹਮੇਸ਼ਾ ਹੀ ਸੁੱਖਾਂ ਦੀਆਂ ਲੋਹੜੀਆਂ ਆਉਂਦੀਆਂ ਰਹਿਣ। ਪੁੱਤਾਂ ਦੀਆਂ ਲੋਹੜੀਆਂ, ਧੀਆਂ ਦੀਆਂ ਲੋਹੜੀਆਂ ਸਦਾ ਹੀ ਖੁਸ਼ੀਆਂ ਦੇ ਇਸ ਵਿਹੜੇ ਅੰਦਰ ਆਉਂਦੀਆਂ ਰਹਿਣ। ਔਰ ਮੈਂ ਸਾਰੀ ਸੰਗਤ ਨੂੰ ਇੱਕ ਬੇਨਤੀ ਕਰਨਾ ਚਾਹੂੰਗਾ ਕਿ ਜਿਵੇਂ ਆਪਾਂ ਪੁੱਤਾਂ ਦੀਆਂ ਲੋਹੜੀਆਂ ਬੜੀ ਧੂਮ-ਧਾਮ ਨਾਲ ਮਨਾਉਂਦੇ ਹਾਂ, ਮੈਂ ਬੇਨਤੀ ਕਰਦਾ ਕਿ ਧੀਆਂ ਦੀਆਂ ਲੋਹੜੀਆਂ ਵੀ ਉਸੇ ਉਸੇ ਚਾਵਾਂ ਦੇ ਨਾਲ, ਉੱਦਾਂ ਹੀ ਚਾਵਾਂ ਦੇ ਨਾਲ ਮਨਾਇਆ ਕਰੋ। ਧੀਆਂ ਦੀਆਂ ਲੋਹੜੀਆਂ ਪੁੱਤਾਂ ਦੀਆਂ ਲੋਹੜੀਆਂ ਨਾਲੋਂ ਵੀ ਵੱਧ ਕੇ ਖੁਸ਼ੀਆਂ ਦੇ ਨਾਲ ਮਨਾਇਆ ਕਰੋ, ਕਿਉਂਕਿ ਲੋਹੜੀਆਂ ਦੇ ਤਿਉਹਾਰ ਜੇ ਪੁੱਤਾਂ ਨਾਲ ਫੱਬਦੇ ਨੇ ਤੇ ਫਿਰ ਧੀਆਂ ਨਾਲ ਵੀ ਫੱਬਦੇ ਨੇ। ਜਿਵੇਂ ਤੁਸੀਂ ਬੜੇ ਚਾਅ ਨਾਲ ਪੁੱਤਾਂ ਦੀਆਂ ਲੋਹੜੀਆਂ ਮਨਾਉਂਦੇ ਹੋ, ਉਹ ਤੋਂ ਵੀ ਵੱਧ ਕੇ ਚਾਅ ਨਾਲ ਆਪਣੀਆਂ ਬੇਟੀਆਂ ਦੀਆਂ, ਆਪਣੀਆਂ ਧੀਆਂ ਦੀਆਂ ਲੋਹੜੀਆਂ ਮਨਾਇਆ ਕਰੋ। ਮੇਰੇ ਵੱਲੋਂ ਫੇਰ ਤੋਂ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੇ ਤਿਉਹਾਰ ਦੀਆਂ ਬਹੁਤ-ਬਹੁਤ ਮੁਬਾਰਕਾਂ। ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ।